ਜਦੋਂ ਤੁਸੀਂ ਉਸ ਪ੍ਰਭੂ ਦੀ ਮੰਨੋਗੇ, ਉਹਨੂੰ ਮਨਾਓਗੇ, ਤੇ ਤੁਹਾਡੇ ਮਗਰ ਚੱਲਣਗੇ, ਤੁਹਾਡੇ ਪਿੱਛੇ ਆਉਣਗੇ, ਤੁਹਾਡੇ ਮਗਰ ਭੱਜ ਭੱਜ ਕੇ ਆਉਣਗੇ। ਬੋਲੇ ਹਾਲੇਲੂਇਆ, ਹਾਲੇਲੂਇਆ। ਇਮਾਨਦਾਰੋ, ਦੁਨੀਆਦਾਰੀ ਵਿੱਚੋਂ ਵੱਖਰੇ ਹੋਣਾ, ਦੁਨੀਆਦਾਰੀ ਵਿੱਚੋਂ ਨਿਕਲਣਾ, ਦੁਨੀਆ ਦੇ ਸਾਰੇ ਵਿਹਾਰਾਂ ਵਿੱਚੋਂ ਨਿਕਲਣਾ ਆ ਬਾਹਰ। ਦੁਨੀਆ ਜਿੱਦਾਂ ਕਰਦੀ ਹੈ ਉਦਾਂ ਨਾ ਕਰੋ। ਦੁਨੀਆ ਬੜਾ ਕੁਝ ਕਰ ਰਹੀ ਹੈ, ਦੁਨੀਆ ਤੇ ਫੈਸ਼ਨ ਦੇ ਵਿੱਚ ਪੂਰੀ ਚੱਲ ਰਹੀ ਹੈ। ਦੁਨੀਆ ਜਿਸ ਤਰ੍ਹਾਂ ਦਾ ਫੈਸ਼ਨ ਹੋਏ ਉਦਾਂ ਦਾ ਮੰਨੀ ਜਾਂਦੀ ਹੈ। ਪਰ ਇਮਾਨਦਾਰੋ, ਤੁਹਾਡੀ ਇਮਾਨਦਾਰੀ ਅਲੱਗ ਹੋਵੇ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਅੱਜ ਬੰਦਗੀਆਂ ਦੇਖੋਗੇ ਤੇ ਬੰਦਗੀਆਂ ਦੇ ਵਿੱਚ ਵੀ ਬੜਾ ਕੁਝ ਹੁੰਦਾ ਹੈ, ਪਰ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਹੋਣੀ ਚਾਹੀਦੀ ਹੈ? ਤੁਸੀਂ ਪਰਖਣ ਵਾਲੇ ਹੋਵੋ। ਬੋਲੋ, ਕਿੱਦਾਂ ਦੇ ਹੋਈਏ? ਪਰਖਣ ਵਾਲੇ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਜਦੋਂ ਤੁਸੀਂ ਯਹੂਨਾ ਦੀ ਪਹਿਲੀ ਪੱਤਰੀ, ਯਹੂਨਾ ਦੀ ਪਹਿਲੀ ਪੱਤਰੀ ਔਰ ਉਹਦੇ ਚਾਰ ਅਧਿਆਇ ਪਹਿਲਾ ਵਚਨ ਪੜੋਗੇ ਤੇ ਉਹਦੇ ਵਿੱਚ ਕੀ ਲਿਖਦਾ ਖੁਦਾ ਦਾ ਕਲਾਮ?
ਹੇ ਪਿਆਰਿਓ, ਹਰੇਕ ਆਤਮਾ ਦੀ ਪ੍ਰਤੀਤ ਨਾ ਲਓ, ਸਗੋਂ ਆਤਮਾ ਨੂੰ ਪਰਖੋ।
ਹੇ ਪਿਆਰਿਓ, ਹਰੇਕ ਆਤਮਾ ਦੀ ਪ੍ਰਤੀਤ ਨਾ ਕਰੋ, ਆਤਮਾ ਨੂੰ ਕੀ ਕਰੋ? ਪਰਖੋ।
ਕਿ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ।
ਤੁਸੀਂ ਆਤਮਾ ਦੀ ਪ੍ਰਤੀਤ ਨਾ ਕਰੋ, ਆਤਮਾ ਨੂੰ ਕੀ ਕਰਨਾ ਚਾਹੀਦਾ? ਪਰਖਣਾ ਚਾਹੀਦਾ। ਬੋਲੇ ਹਾਲੇਲੂਇਆ, ਹਾਲੇਲੂਇਆ। ਨਾ ਜੀ, ਪਿਛਲੀ ਵਾਰੀ ਕੀ ਵਚਨ ਸੁਣਿਆ ਆਪਾਂ ਭਲਾ? ਹਾਂ, ਆਪਣੇ ਆਪ ਦੀ ਕੀ ਕਰੋ ਤੁਸੀਂ? ਪਰਖ ਕਰੋ। ਕੀ ਕਰੋ? ਆਪਣੇ ਆਪ ਦੀ ਪਰਖ ਕਰੋ, ਆਪਣੇ ਆਪ ਨੂੰ ਜਾਂਚੋ, ਆਪਣੇ ਆਪ ਨੂੰ ਵੇਖੋ ਵੀ ਮੈਂ ਸੰਸਾਰ ਵਿੱਚ ਤਾਂ ਨਹੀਂ ਚੱਲ ਰਿਹਾ, ਮੈਂ ਦੁਨੀਆ ਵਾਲਾ ਵਰਗਾ ਤਾਂ ਨਹੀਂ। ਜੇ ਤੁਸੀਂ ਆਪਣੇ ਆਪ ਨੂੰ ਪਰਖਦੇ ਨਹੀਂ, ਇਹ ਪਿਛਲਾ ਵਚਨ ਆ, ਪਰਖ ਨਹੀਂ ਕਰਦੇ, ਜਿੱਥੇ ਪਰਖ ਨਹੀਂ ਹੈ, ਜਿੱਥੇ ਪੇਪਰ ਨਹੀਂ ਹੁੰਦੇ, ਉਹ ਸਕੂਲ ਨਹੀਂ ਹੁੰਦਾ, ਉਹ ਤੇ ਐਵੇਂ ਹੀ ਸਰਟੀਫਿਕੇਟ ਮਿਲ ਜਾਂਦਾ। ਪਰ ਜਿੱਥੇ ਪਰਖ ਹੁੰਦੀ ਹੈ, ਪ੍ਰੀਖਿਆ ਹੁੰਦੀ ਹੈ, ਜਿੱਥੇ ਇਮਤਿਹਾਨ ਹੁੰਦੇ ਆ, ਪਰਖ ਹੁੰਦੀ ਹੈ, ਜਾਂਚਿਆ ਜਾਂਦਾ ਆ, ਤੇ ਉੱਥੇ ਪਤਾ ਲੱਗਦਾ, ਉੱਥੇ ਫਿਰ ਸਰਟੀਫਿਕੇਟ ਮਿਲਦਾ ਆ।
ਵੀ ਤੇ ਤੂੰ ਇੰਨੀਆਂ ਕਲਾਸਾਂ ਪਾਸ ਹੈ, ਤੇਰੇ ਰਿਜ਼ਲਟ ਇਦਾਂ ਦੇ ਆ, ਟੈਸਟ ਇਦਾਂ ਦੇ ਆ। ਗੌਰ ਕਰੋ, ਆਪਣੇ ਆਪ ਨੂੰ ਕੀ ਕਰੋ ਤੁਸੀਂ? ਪਰਖੋ। ਵਿਸ਼ਵਾਸੀਓ, ਆਪਣੇ ਆਪ ਨੂੰ ਕੀ ਕਰੋ? ਪਰਖੋ ਵੀ ਦੁਆ ਮੇਰੀ ਅੱਗੇ ਵਾਲੀ ਹੈ ਕਿ ਬਦਲ ਗਈ ਹੈ? ਬਾਈਬਲ ਮੇਰੀ ਅੱਗੇ ਵਾਲੀ ਆ ਕਿ ਬਦਲ ਗਈ ਹੈ? ਦਾਨ ਮੇਰਾ ਦੇਣਾ ਅੱਗੇ ਵਾਲਾ ਹੀ ਹੈ ਕਿ ਬਦਲ ਗਿਆ ਆ? ਬੰਦਗੀ ਤੇ ਆਉਣਾ ਅੱਗੇ ਵਰਗਾ ਹੀ ਆ ਕਿ ਬਦਲ ਗਿਆ ਆ? ਪਹਿਨਣਾ ਮੇਰਾ ਅੱਗੇ ਵਰਗਾ ਹੀ ਆ ਕਿ ਬਦਲ ਗਿਆ ਆ? ਮੇਰੀ ਬੋਲੀ ਅੱਗੇ ਵਰਗੀ ਆ ਕਿ ਬਦਲ ਗਈ ਹੈ? ਖੁਦਾ ਦੇ ਕਲਾਮ 'ਚ ਲਿਖਿਆ, ਪਹਿਲੇ ਪ੍ਰੇਮ ਨੂੰ ਯਾਦ ਕਰ। ਪਹਿਲਾ ਪ੍ਰੇਮ ਛੱਡਿਆ ਤੇ ਨਹੀਂ, ਪ੍ਰਭੂ ਨਾਲ ਜਿਹੜਾ ਤੇਰਾ ਪਹਿਲਾ ਪ੍ਰੇਮ ਸੀ। ਇਸ ਤਰ੍ਹਾਂ ਹੀ ਪਤੀ ਪਤਨੀ ਦਾ ਪ੍ਰੇਮ ਹੁੰਦਾ, ਬੜਾ ਪ੍ਰੇਮ ਹੁੰਦਾ ਆ, ਤੇ ਮੁੜ ਕੇ ਜਦੋਂ ਵਿਆਹ ਸ਼ਾਦੀ ਹੋ ਜਾਂਦੀ ਆ, ਬੱਚੇ ਹੋ ਜਾਂਦੇ ਆ, ਤੇ ਫਿਰ ਬੋਲੋ, ਫਿਰ ਪ੍ਰੇਮ ਜਾਂਦਾ ਰਹਿੰਦਾ ਹੈ। ਪ੍ਰੇਮ ਫਿਰ ਬੋਲੋ ਜਾਂਦਾ ਰਹਿੰਦਾ ਹੈ। ਪਹਿਲਾਂ ਬੜਾ ਪ੍ਰੇਮ, ਪਹਿਲਾਂ ਬੜਾ ਪ੍ਰੇਮ। ਇਸੇ ਕਰਕੇ ਖੁਦਾ ਦੇ ਕਲਾਮ 'ਚ ਲਿਖਿਆ, ਆਪਣਾ ਪਹਿਲਾ ਪ੍ਰੇਮ ਨਾ ਭੇ ਖਤਮ ਨਾ ਕਰ। ਅੱਜ ਜਿੰਨਾ ਘਰਾਂ ਦੇ ਵਿੱਚ ਪਹਿਲੇ ਜਿਹਾ ਪ੍ਰੇਮ ਰਹਿੰਦਾ ਆ, ਪਤਨੀ ਪਤੀ ਦਾ ਪ੍ਰੇਮ ਘਰ ਦੇ ਵਿੱਚ ਹੋਣਾ ਇੰਨਾ ਲਾਜ਼ਮੀ ਜ਼ਰੂਰੀ ਹੈ। ਬੋਲੇ ਹਾਲੇਲੂਇਆ। ਜਿਸ ਘਰ ਦੇ ਵਿੱਚ ਪਤਨੀ ਪਤੀ ਦਾ ਪ੍ਰੇਮ ਨਹੀਂ ਹੁੰਦਾ, ਤੇ ਉਸ ਘਰ ਦੇ ਵਿੱਚ ਇਬਾਦਤ ਦਾ ਬਹੁਤ ਕਮਜ਼ੋਰੀ ਹੈ। ਔਰ ਖੁਦਾ ਦੇ ਕਲਾਮ 'ਚ ਲਿਖਿਆ, ਖੁਦਾ ਨੇ ਮੁੱਢ ਤੋਂ ਹੀ ਨਰ ਤੇ ਨਾਰੀ ਬਣਾਈ ਤੇ ਇਹਨਾਂ ਨੂੰ ਇੱਕ ਦੂਜੇ ਦੇ ਪ੍ਰਤੀ ਇੰਨਾ ਅਧੀਨ ਜਾਂ ਇੰਨਾ ਪ੍ਰੇਮ ਦੇ ਵਿੱਚ ਬੱਝੇ ਰਹਿਣ ਦੇ। ਖੁਦਾ ਦੇ ਕਲਾਮ 'ਚ ਲਿਖਿਆ, ਤੁਹਾਡੀਆਂ ਪ੍ਰਾਰਥਨਾ ਨਾ ਰੁਕ ਜਾਣ। ਜੇ ਪਤਨੀ ਬੇਵਫਾਈ ਕਰਦੀ ਆਪਣੇ ਪਤੀ ਨਾਲ, ਉਹਦੇ ਅਧੀਨ ਨਹੀਂ ਰਹਿੰਦੀ, ਉਹਦੇ ਨਾਲ ਪ੍ਰੇਮ ਨਹੀਂ ਕਰਦੀ, ਉਹਦੀ ਆਗਿਆਕਾਰੀ ਨਹੀਂ ਕਰਦੀ, ਤੇ ਬਾਈਬਲ 'ਚ ਲਿਖਿਆ ਪ੍ਰਾਰਥਨਾ ਰੁਕਣਗੀਆਂ। ਬੋਲੋ, ਪ੍ਰਾਰਥਨਾ ਰੁਕ ਜਾਣਗੀਆਂ। ਜੇ ਪਤੀ ਪਤਨੀ ਨੂੰ ਸਮਝਦਾ ਨਹੀਂ, ਉਹਨੂੰ ਬੁਰਾ ਬੁਰੇ ਸ਼ਬਦ ਬੋਲਦਾ, ਪਤੀ ਆਪਣੀ ਪਤਨੀ ਨੂੰ ਪ੍ਰੇਮ ਨਹੀਂ ਕਰਦਾ ਔਰ ਨਹੀਂ ਸਮਝਦਾ, ਤਾਂ ਫਿਰ ਗੌਰ ਕਰੋ, ਬੰਦਗੀ ਬੰਦਗੀ ਨਹੀਂ ਰਹੇਗੀ, ਬੰਦਗੀ ਬੰਦਗੀ ਨਹੀਂ ਰਹੇਗੀ। ਤੁਸੀਂ ਦੋ ਦੋ ਘੰਟੇ ਭਾਵੇਂ ਬੈਠ ਜਾਓ, ਬੰਦਗੀ ਤੇਰੇ ਖੁਦਾ ਨੇ ਇਸੇ ਕਰਕੇ ਕਿਹਾ ਵੀ ਚੰਗਾ ਨਹੀਂ ਵੀ ਆਦਮੀ ਇਕੱਲਾ ਰਹੇ, ਚੰਗਾ ਨਹੀਂ ਆਦਮੀ ਇਕੱਲਾ ਰਹੇ। ਬੋਲੇ ਹਾਲੇਲੂਇਆ। ਹੱਥ ਉਠਾ ਕੇ ਹਾਲੇਲੂਇਆ। ਚੰਗਾ ਆ, ਜਦੋਂ ਹੱਵਾ ਨੂੰ ਬਣਾਇਆ ਤੇ ਕਹਿੰਦਾ ਹੁਣ ਚੰਗਾ ਲੱਗਾ, ਤੇ ਜਦੋਂ ਰੱਬ ਖੁਦਾਵੰਦ ਖੁਦਾ ਚੰਗਾ ਕਹਿ ਰਿਹਾ ਤੇ ਉਹ ਘਰ ਕਿੰਨਾ ਚੰਗਾ ਹੋਏਗਾ ਜਿੱਥੇ ਪਤਨੀ ਤੇ ਪਤੀ ਦੀ ਦੋਵਾਂ ਦੀ ਸਲਾਹ ਫਿਰ ਮਸ਼ਵਰਾ ਰਹਿੰਦਾ ਹੈ।
ਜਿਸ ਘਰ ਦੇ ਵਿੱਚ ਪਤੀ ਪਤਨੀ ਦਾ ਪ੍ਰੇਮ ਰਹਿੰਦਾ ਆ, ਉਹ ਘਰ ਕਿੰਨਾ ਮੁਬਾਰਕ ਹੋਵੇਗਾ। ਰੱਬ ਨੇ ਉਹਨੂੰ ਕਿਹਾ ਵੀ ਚੰਗਾ ਆ, ਖੁਦਾ ਨੇ ਕਿਹਾ ਚੰਗਾ ਆ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਗੌਰ ਕਰੀਏ, ਇਸ ਕਰਕੇ ਪ੍ਰਭੂ ਦੇ ਕਲਾਮ ਨੂੰ ਜਿਵੇਂ ਆਪਾਂ ਪੜ੍ਹ ਰਹੇ ਹਾਂ, ਆਪਣੇ ਆਪ ਨੂੰ ਪਰਖੋ, ਤੁਸੀਂ ਕਿੱਦਾਂ ਦੇ ਚੱਲ ਰਹੇ ਜੋ। ਹਰੇਕ ਆਤਮਾ ਦੀ ਪ੍ਰਤੀਤ ਨਾ ਕਰੋ, ਸਗੋਂ ਆਤਮਾ ਨੂੰ ਪਰਖੋ। ਤੁਸੀਂ ਪਿਛਲੀ ਵਾਰ ਆਪਾਂ ਵਚਨ ਸੁਣਿਆ ਵੀ ਆਪਣੇ ਆਪ ਨੂੰ ਕੀ ਕਰੋ, ਤੁਸੀਂ ਪਰਖਣਾ ਚਾਹੀਦਾ। ਤੁਸੀਂ ਕਿੱਦਾਂ ਦਾ ਚਾਲ ਚੱਲਣ ਆ, ਤੁਹਾਡਾ ਕਿੱਦਾਂ ਦਾ ਜੀਵਨ ਆ, ਕਿੱਦਾਂ ਦਾ ਚਾਲ ਚੱਲਣ ਜੀ ਰਹੇ ਜੋ ਤੁਸੀਂ। ਜੇ ਪਰਖਣੀ ਜਿੱਥੇ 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 ਪ੍ਰੀਖਿਆ ਨਹੀਂ ਹੋ ਰਹੀ, ਆਪਣੇ ਆਪ ਨੂੰ ਵੇਖਿਆ ਨਹੀਂ ਜਾ ਰਿਹਾ, ਤੇ ਫਿਰ ਬੰਦਗੀ ਬੰਦਗੀ ਨਹੀਂ। ਬੋਲੋ, ਬੰਦਗੀ ਬੰਦਗੀ ਨਹੀਂ। ਆਪਣੇ ਆਪ ਨੂੰ ਜਾਂਚੋ, ਆਪਣੇ ਆਪ ਨੂੰ ਵੇਖੋ ਵੀ ਮੈਂ ਕਿੱਦਾਂ ਦਾ ਜੀਵਨ ਚੱਲ ਰਿਹਾ, ਚੱਲ ਰਹੀ ਹਾਂ। ਕੀ ਮੇਰਾ ਜੀਵਨ ਪਹਿਲੇ ਵਰਗਾ ਹੀ ਆ? ਮੈਂ ਪਹਿਲਾਂ ਜਦੋਂ ਤੋਬਾ ਕੀਤੀ ਸੀ, ਬਪਤਿਸਮਾ ਲਿਆ ਸੀ, ਕਿ ਮੈਂ ਕਿੰਨਾ ਪ੍ਰਭੂ ਦੇ ਨਾਲ ਚੱਲਦਾ ਸੀ, ਮੈਂ ਕਿੰਨੀ ਦੁਆ ਕਰਦੀ ਸੀ, ਮੈਂ ਕਿੱਦਾਂ ਦਾ ਜੀਵਨ ਪ੍ਰਭੂ ਦੇ ਨਾਲ ਪਾਇਆ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਔਰ ਖੁਦਾ ਦੇ ਫਜ਼ਲ ਦੇ ਦੁਆਰਾ ਕਈ ਲੋਕ ਤੋਬਾ ਕਰ ਲੈਂਦੇ, ਬਪਤਿਸਮਾ ਲੈਂਦੇ ਆ, ਬੜਾ ਪ੍ਰਭੂ ਨਾਲ ਪ੍ਰੇਮ ਕਰਦੇ ਆ, ਫਿਰ ਦੁਆ ਕਰਨੋਂ ਹਟਦੇ ਨਹੀਂ, ਦੋ ਦੋ ਟਾਈਮ, ਤਿੰਨ ਤਿੰਨ ਟਾਈਮ ਦੁਆ ਕਰਦੇ ਰਹਿੰਦੇ ਆ, ਪੂਰਾ ਬੰਦਗੀ ਤੇ ਵਫਾਦਾਰੀ ਦੇ ਨਾਲ ਚੱਲਣਾ। ਪਰ ਜਿਵੇਂ ਆਸਤੇ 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 ਜੀਵਨ ਚੱਲਦਾ, ਪ੍ਰੇਮ ਘਟ ਜਾਂਦਾ। ਬੋਲੋ, ਪ੍ਰੇਮ ਘਟਦਾ ਹੈ ਪ੍ਰਭੂ ਨਾਲ। ਪਰ ਬਾਈਬਲ ਦੇ ਵਿੱਚ ਲਿਖਿਆ ਪ੍ਰੇਮ ਪ੍ਰਭੂ ਨਾਲ ਘਟਣਾ ਨਹੀਂ ਚਾਹੀਦਾ, ਪ੍ਰਭੂ ਨਾਲ ਪ੍ਰੇਮ ਵੱਧਦੇ ਰਹਿਣਾ ਚਾਹੀਦਾ। ਆਪਣੇ ਆਪ ਨੂੰ ਜਾਂਚੋ, ਵੇਖੋ ਪਹਿਲਾਂ। ਬੋਲੇ ਹਾਲੇਲੂਇਆ, ਹੱਥ ਉਠਾ ਕੇ ਹਾਲੇਲੂਇਆ।
ਹਾਲੇਲੂਇਆ।
ਆਪਣੇ ਆਪ ਨੂੰ ਵੇਖੋ, ਜਾਂਚੋ। ਇਸੇ ਕਰਕੇ ਪੌਲੁਸ ਰਸੂਲ ਨੇ ਦੂਜਾ ਕੁਰਿੰਥੀਓ ਔਰ ਉਹਦੇ ਦਸ ਅਧਿਆਇ ਤੇ ਉਹਦੇ ਤੇਰਾਂ ਵਚਨ ਚ ਕੀ ਲਿਖਿਆ? ਆਪਣੇ ਆਪ ਨੂੰ ਪਰਖੋ, ਵੇਖੋ, ਜਾਂਚੋ, ਤੁਸੀਂ ਕਿੱਦਾਂ ਦੇ ਚੱਲ ਰਹੇ ਹੋ। ਦੂਜਾ ਕੁਰਿੰਥੀਓ ਹਾਂਜੀ।
ਤੇਰਾਂ। ਪਰ ਅਸੀਂ ਮੇਚਿਓਂ ਬਾਹਰ
ਦਸ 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 ਹਾਂਜੀ, ਦਸ ਦਾ ਬਾਰਾਂ।
ਬਾਰਾਂ। ਕਿਉਂਕਿ ਸਾਡਾ ਇਹ ਹਿਆ ਨਹੀਂ ਪੈਂਦਾ ਜੋ ਅਸੀਂ ਆਪਣੇ ਆਪ ਨੂੰ ਉਹਨਾਂ ਵਿੱਚੋਂ ਕਈਆਂ ਨਾਲ ਗਿਣੀਏ।
ਕਹਿੰਦਾ ਸਾਡਾ ਹਿਆਓ ਨਹੀਂ ਪੈਂਦਾ ਵੀ ਅਸੀਂ ਕਈਆਂ ਦੇ ਨਾਲ ਆਪਣੇ ਆਪ ਨੂੰ ਗਿਣੀਏ,
ਅਥਵਾ ਮਿਲਾ ਮਿਲਾ ਕੇ ਵੇਖੀਏ ਜਿਹੜੇ ਆਪਣੀ ਨੇਕਨਾਮੀ ਜਤਾਉਂਦੇ ਹਨ।
ਕਹਿੰਦਾ ਵੀ ਅਸੀਂ ਹੋਰਨਾਂ ਦੇ ਨਾਲ ਕਿਉਂ ਮਿਲਾਈਏ ਕਿਸੇ ਆਪਣੇ ਆਪ ਨੂੰ ਜਿਹੜੇ ਆਪਣੀ ਨੇਕਨਾਮੀ ਜਤਾਉਂਦੇ ਨੇ।
ਪਰ ਉਹ ਆਪ ਹੀ ਆਪਣੇ ਆਪ ਨੂੰ ਆਪਣੇ ਆਪ ਨਾਲ ਮਚਾ ਮਚਾ ਕੇ ਅਤੇ ਆਪਣੇ ਆਪ ਨੂੰ ਆਪਣੇ ਆਪ ਨਾਲ ਮਿਲਾ ਮਿਲਾ ਕੇ ਬੇਸਮਝ ਠਹਿ- ਠਹਿਰਦੇ ਹਨ।
ਸੁਣ ਲਿਆ? ਆਪੇ ਹੀ ਆਪਣੇ ਆਪ ਨੂੰ ਮਿਲਾ ਮਿਲਾ ਕੇ, ਮੇਚਾ ਲੈ ਲੈ ਕੇ ਆਪਣੇ ਆਪ ਨੂੰ ਆਪੇ ਮਿਲਾ ਮਿਲਾ ਕੇ ਤੇ ਬੇਸਮਝ ਠਹਿਰਦੇ ਨੇ। ਸੈਂਧ।